ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਡੇਰਾਬਸੀ ਦੇ ਪਿੰਡ ਦੇਵੀ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਐਤਵਾਰ ਸਵੇਰੇ ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਫਟੇ ਹੋਏ ਅੰਗ ਮਿਲੇ। ਘਟਨਾ ਦਾ ਪਤਾ ਉਸ ਵੇਲੇ ਲੱਗਿਆ ਜਦੋਂ ਪਿੰਡ ਦਾ ਹੀ ਇੱਕ ਨੌਜਵਾਨ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਪਹੁੰਚਿਆ ਸੀ। ਜਾਣਕਾਰੀ ਦੇ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 50 ਅੰਗ ਪਾੜੇ ਗਏ ਸੀ, ਜਿਨ੍ਹਾਂ ਦੇ ਵਿੱਚੋਂ 25 ਗੁਰਦੁਆਰਾ ਸਾਹਿਬ ਦੇ ਵਿੱਚ ਹੀ ਸੁੱਟੇ ਗਏ ਸੀ, ਜਦਕਿ ਬਾਕੀ ਅੰਗਾਂ ਦਾ ਕੁਝ ਪਤਾ ਨਹੀਂ ਲੱਗ ਸਕਿਆ ਹੈ।
ਸਵੇਰੇ ਮੈਂ ਗੁਰਦੁਆਰਾ ਸਾਹਿਬ ਆਇਆ 7 ਵਜੇ। ਉਸ ਟਾਈਮ ਮਤਲਬ ਪਰਿਕਰਮਾ ਕਰ ਰਹੇ ਸੀ ਤਾਂ ਮਹਾਰਾਜ ਦਾ ਰੁਮਾਲਾ ਟੇਢਾ ਪਿਆ ਸੀ, ਤਾਂ ਮੇਰਾ ਰੁਮਾਲਾ ਠੀਕ ਕਰਨ ਲੱਗਾ ਤਾਂ ਦੇਖਿਆ ਮਹਾਰਾਜ ਦੀ ਬੇਅਦਬੀ ਹੋਈ ਸੀ।
ਸਾਡੇ ਇੱਕ ਪੜੋਸੀਆਂ ਦਾ ਅੱਜ ਸੁਖਮਨੀ ਸਾਹਿਬ ਦਾ ਪਾਠ ਹੋਣਾ ਸੀਗਾ। ਇੱਕ ਮੁੰਡੇ ਦੀ ਡਿਊਟੀ ਲਗਾਈ ਸੀ ਵੀ ਮੰਜੀ ਸਾਹਿਬ ਜਿਹੜੇ ਇੱਥੇ ਮਹਾਰਾਜ ਲਿਆਉਣਾ, ਉਹ ਮਤਲਬ ਤਿਆਰ ਕਰ ਦੇ ਤੂੰ। ਜਦੋਂ ਉਹ ਮੁੰਡਾ ਆਇਆ ਤਿਆਰ ਕਰਨ, ਉਹਨੇ ਜਦ ਰੁਮਾਲਾ ਸਵਾਰਨ ਦੀ ਕੋਸ਼ਿਸ਼ ਕੀਤੀ, ਐ ਉੱਪਰ ਉਠਾਇਆ ਤਾਂ ਉਹਦੇ ਨਜ਼ਰ ਪੈ ਗਈ, ਜਿਹੜੇ ਮਹਾਰਾਜ ਦੇ ਅੰਗ ਹੈ ਉਹ ਪਟੇ ਪਏ ਸੀਗੇ ਤੇ ਵਿੱਚੇ ਪਾਏ ਹੋਏ ਸੀਗੇ। ਇਸ ਤਰ੍ਹਾਂ ਅਸੀਂ ਦੇਖਿਆ ਕਿ ਵਾਕਈ ਮਹਾਰਾਜ ਦੀ ਬੇਅਦਬੀ ਹੋਈ ਪਈ ਸੀਗੀ ਤੇ ਅਸੀਂ ਫਿਰ ਅਨਾਉਂਸਮੈਂਟ ਕੀਤੀ। ਅਨਾਉਂਸਮੈਂਟ ਕਰਨੇ ਮੈਂ ਸਾਰੇ ਭਾਈਚਾਰਾ ਇਕੱਠਾ ਕਰਿਆ ਤੇ 7 ਵਜੇ ਤਕਰੀਬਨ ਪੁਲਿਸ ਵਾਲਿਆਂ ਨੂੰ ਫੋਨ ਕਰਤਾ, ਪੁਲਿਸ ਆ ਗਈ। ਪੁਲਿਸ ਨੇ ਆਪਣੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ।
ਮੁਲਜ਼ਮ ਨੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਨਹੀਂ, ਬਲਕਿ ਪਿੰਡ ਦੇ ਵਿੱਚ ਹੀ ਪੀਰ ਬਾਬੇ ਦੀ ਇੱਕ ਮਜ਼ਾਰ ਦੀ ਵੀ ਬੇਅਦਬੀ ਕੀਤੀ। ਘਟਨਾ ਦਾ ਪਤਾ ਲੱਗਣ ਤੋਂ ਬਾਅਦ ਪਿੰਡ ਵਾਲਿਆਂ ਨੇ ਪੁਲਿਸ ਨੂੰ ਬੇਅਦਬੀ ਦੀ ਇਤਲਾਹ ਦਿੱਤੀ। ਫਿਲਹਾਲ ਪੁਲਿਸ ਨੇ ਪਿੰਡ ਦੇ ਹੀ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਦਾਅਵਾ ਹੈ ਕਿ ਮੁਲਜ਼ਮ ਨੇ ਆਪਣਾ ਜੁਰਮ ਵੀ ਕਬੂਲ ਕਰ ਲਿਆ ਹੈ।
ਕੀਤਾ। ਇਹਦੇ ਵਿੱਚ ਜਿਹੜਾ ਅਕਿਊਜ਼ਡ ਫੜ ਲਿਆ ਗਿਆ, ਜਿਹੜਾ ਸੁਰਜੀਤ ਸਿੰਘ ਏਲੀਅਸ ਪੋਲਾ, ਜਿਹੜਾ ਇਹ ਪਿੰਡ ਦਾ ਹੀ ਵਸਨੀਕ ਹੈ, ਕਰੀਬ ਉਮਰ 27 ਕੁ ਸਾਲ ਦੀ ਉਮਰ ਹੈ। ਇਹਨੇ ਜਿਹੜਾ ਇਹ ਕੀਤਾ ਹੈ, ਇਹ ਥੋੜਾ ਜਿਹਾ ਦਿਮਾਗੀ ਤੌਰ ਤੇ ਵੀ ਇਹਦਾ ਜਿਹੜਾ ਟ੍ਰੀਟਮੈਂਟ ਚੱਲਦਾ, ਜਿਹੜਾ ਧਰਮਪੁਰ ਤੋਂ, ਡਿਸਟ੍ਰਿਕਟ ਸੋਲਨ ਤੋਂ, ਜਿਹੜਾ ਮੈਂਟਲੀ ਇਹਨੂੰ ਬਹੁਤ ਜ਼ਿਆਦਾ ਜਿਹੜਾ ਇਹ ਅਗਰੈਸਿਵ ਹੋ ਜਾਂਦਾ, ਹਾਈਪਰਟੈਂਸ਼ਨ ਹੋ ਕੇ। ਤਾਂ ਇਹਨੇ ਜਿਹੜਾ ਆਪਣਾ ਕਨਫੈਸ਼ਨ ਕੀਤਾ ਵੀ ਮੈਂ ਜਿਹੜੀ ਸਾਰੀ ਆ ਕੀਤੀ ਹੈ, ਤੇ ਉਹਦੇ ਮੁਤਾਬਿਕ ਜਿਹੜਾ ਉਹਦੀ ਉਹਨੂੰ ਅਰੈਸਟ ਪਾ ਲਈ ਗਈ।